ਫਿਰ ਫਿਰ ਮੇਰਾ ਸੋ ਤੇ ਮੈਂ ਧੰਨਵਾਦ ਕਰਨਾ ਚਾਹਨਾ ਪਾਰਟੀ ਦੀ ਆਪਣੀ ਲੀਡਰਸ਼ਿਪ ਦਾ ਸੀਨੀਅਰ ਲੀਡਰਸ਼ਿਪ ਦਾ ਤੇ ਆਪਣੇ ਕੁਲੀਗਸ ਦਾ ਜਿਹੜੇ ਕਨਸਰਨਡ ਸੀਗੇ ਕਿ ਵੀ ਰਾਣੇ ਦੇ ਕਾਜ ਤੇ ਰੇਟ ਪਈ ਆ ਇਨਕਮ ਟੈਕਸ ਦੀ ਰੇਟ 9% ਤੇ ਲੇਕਿਨ ਮੈਂ ਆਪਣੇ ਤਜਰਬੇ ਨਾਲ ਦੱਸਣਾ ਚਾਹਨਾ ਕਿ ਪਹਿਲੀ ਵਾਰ ਮੇਰੇ ਘਰ ਸਰਚ ਸਰਚ ਕਹਿੰਦੇ ਉਹ ਰੇਡ ਕਹਿੰਦੇ ਆ ਉਹ ਹੋਈ ਇਨਕਮ ਟੈਕਸ ਦੀ 6 ਵਜੇ ਉਹ ਆ ਗਏ 6:10 ਤੇ ਆਪਰੇ ਪਰ ਮੈਂ ਤਿਆਰ ਹੋ ਰਿਹਾ ਸੀ ਤਿਆਰ ਕਾਦੇ ਲਈ ਹੋ ਰਿਹਾ ਸੀ ਮੈਂ ਬਾਅਦ ਚ ਦੱਸਦਾ ਤੇ ਉਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਆਪਣੇ ਫੋਨ ਦੇ ਦਿਓ ਮੈਂ ਉਹ ਆਪਣਾ ਫੋਨ ਦੇ ਦਿੱਤਾ ਸਾਰੇ ਘਰਾਂ ਚ ਉਹਨੇ ਫੋਨ ਇਕੱਠੇ-ਕੁੱਠੇ ਕੀਤੇ ਤੇ ਮੈਂ ਬਾਹਰ ਨਿਕਲਿਆ ਤੇ ਰਣਾਇੰਦਰ ਪ੍ਰਤਾਪ ਕਹਿੰਦਾ Papa ਤੁਸੀਂ ਆਪਣੇ ਕਮਰੇ ਜਾਓ I will handle it ਤੇ ਮੈਨੂੰ ਵੀ ਬੜਾ ਯਾਰ ਵਧੀਆ ਲੱਗਾ ਕਿ ਪੁੱਤ ਪਿਓ ਨੂੰ ਕਹੇ ਕਿ ਤੂੰ ਨਾ ਘਬਰਾ ਮੈਂ ਮੈਂ ਹੈਗਾ ਤੇ this is how it started ਚਲੋ ਫਿਰ ਉਹਨਾਂ ਸੰ ਥੱਲੇ ਬੁਲਾਇਆ ਐ ਕਪੜੇ-ਕਪੜੇ ਪਾ ਕੇ ਥੱਲੇ ਗਏ ਪਰ ભગવાન ਕੇ ਜਿਹੜਾ ਪਟਕਾ ਹੁੰਦਾ ਤੇ ਜਦੋਂ ਥੱਲੇ ਗਿਆ ਮੈਂ ਮੇਰੇ ਉਹਨਾਂ ਨੇ ਅਸਾਈਨ ਕਰਾਇਆ ਕਿ ਅਸੀਂ ਇਹਨੇ ਪਜੇ ਨੋਟਿਸ ਦਿੰਦੇ ਆ ਉਹ ਕਰੀਮ ਕਰੀਮ ਘੰਟੇਕ ਦਾ ਪ੍ਰੋਸੈਸ ਸੀ ਤੇ ਮੈਂ ਕਿਹਾ ਯਾਰ ਮੇਰਾ ਕੋਈ ਕੰਮ ਤੇ ਇਥੇ ਹੈ ਨਹੀਂ ਬੱਸ ਹੋ ਲਈਏ ਮੈਂ ਕਿਹਾ ਜੀ ਤੁਹਾਨੂੰ ਕੋਈ ਇਤਰਾਜ਼ ਜੇ ਮੈਂ ਸੋਣਾ ਕਹਿੰਦੇ ਕੋਈ ਇਤਰਾਜ਼ ਨਹੀਂ ਤੇ ਕਹਿੰਦੇ ਵਟ ਗਾਰਡ ਤੇਰੇ ਸਰਾਣੇ ਬੈਠੂਗਾ ਮੈਂ ਕਿਹਾ ਦੋ ਬਿਠਾ ਦਿਓ ਔਰ ਮੈਂ 3 ਘੰਟੇ ਸੁਤਾ ਟਕਾ ਕੇ ਹਾਂ ਜੀ ਨੀਂਦ ਪੂਰੀ ਕੀਤੀ لیکن ایک چیز میں دیکھی اپ کہ پرانے زمانے اگر ان کانٹیکٹ والے اਉਂਦੇ ਸੀ مس بیہیوی کرتے ਸੀ لوکاں نا اے اے زمانہ بدل گیا زمانے دے نال ا اناں دیاں ٹیکنیکس تے انادا سٹائل وی بدل گیا دے و ار ویل بیہیوڈ دے و ار ویجیلنٹ سوال پوچھدے سی کان کھڑے ہوندے سی میں دیر تا ایک دو تھوڑی تھوڑی بہت دیر میں بیٹھا میں جانی دیر نہیں بیٹھا نا کو پر دے و ار ویل بیہیوڈ ਮੇਰੀ ਉਹਨਾਂ ਨਾਲ ਕਿਸੇ ਨਾਲ ਕੋਈ ਗਿਲਾ ਨਹੀਂ ਜੇ ਆਰ ਅਸੀਂ 5 6000 ਕਰੋੜ ਦਾ ਕੰਮ ਕਰਾਂਗੇ ਤੇ ਇਨਕਮ ਟੈਕਸ ਸਾਡੇ ਤੌੜੇ ਹੀ ਆ ਤੇ ਆਪਾਂ ਮੁੰਡੇ ਸਾਡੇ ਸਾਰੀ ਮਿਹਨਤ ਆ ਫੈਮਿਲੀ ਓਨਡ ਬਿਜ਼ਨਸ ਆ ਦਿਨ ਰਾਤ ਮਿਹਨਤ ਕੀਤੀ ਆ ਅਰੇ 17 18 ਚ ਵੀ ਆਈ ਸੀ ਆਏ ਦਫਤਰ ਸੀ ਉਹਦੇ ਬਾਅਦ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹਣਾ ਕਿ ਇਨਕਮ ਟੈਕਸ ਵਾਲੇ ਹੋਣ ਘਬਰਾਉਣ ਦੀ ਲੋੜ ਨਹੀਂ ਇਹ ਤਰੱਕੀ ਦੀ ਨਿਸ਼ਾਨੀ ਆ ਹਾਂ ਹਾਂ 17 18 ਦੇ ਬਾਅਦ ਮੈਂ ਤਰੱਕੀ ਮੇਰੇ ਬਿਜ਼ਨਸ 'ਚ ਹੋਈ। ਔਰ ਮੈਂ ਤੁਹਾਨੂੰ ਇੱਕ ਗੱਲ ਗਰੰਟੀ ਨਾਲ ਕਹਿਣਾ ਕਿ ਹੁਣ ਹੋਰ ਹੋਣੀ ਆ। ਬਿਲਕੁਲ ਹੋਣੀ ਆ। ਇਹ ਲੱਛਣ ਹੁੰਦੇ ਆ ਤਰੱਕੀ ਦੇ। ਤੇ ਯਾਰ ਮੇਰੇ ਵਰਗੇ ਬੱਠਾ ਤੇ ਤੁਰਨ ਵਾਲੇ ਬੰਦਾ ਖੇਤੀ ਭਾਵੇਂ ਜਿੱਡੀ ਵੱਡੀ ਮਰਜ਼ੀ ਮੈਂ ਕੀਤੀ ਹੋਏ ਤੇ 35 ਜਗ੍ਹਾ ਛਿਆਰੋ ਦੇ ਰੇਟ ਮੈਂ ਕਿਹੜਾ ਬਣਨੀ ਆ। 35 ਜਗ੍ਹਾ ਰੇਟ ਹੋਈ। ਕਿਤੇ ਉਹਨਾਂ ਨੂੰ ਕੁਝ ਮਿਲਿਆ ਨਹੀਂ। ਐਂਡ ਦੇ ਟ੍ਰਾਈਡ देयर ਬੈਸਟ ਐਂਡ ਥੈਟ ਇਜ਼ देयर ਰਾਈਟ ਆਪਾ ਗਿਲਾ ਗਿਲਾ ਮੰਨੀ ਐਗੀ ਜੀ ਉਹਨਾਂ ਨੇ ਆ ਮੰਗਿਆ ਉਹ ਮੰਗਿਆ ਕਾਗਜ਼ ਮੰਗਣੇ ਆ ਤੇ ਜੋ ਕਾਗਜ਼ ਜਿੰਨੇ ਅਸੀਂ ਦੇ ਸਕਦੇ ਸੀ ਸਿਸ ਦਿੱਤੇ ਤੇ ਉਦੋਂ ਮੈਂ ਸਹੀ ਮੈਂ ਇੱਥੇ ਤਿਆਰੀ ਕਰ ਰਿਹਾ ਸੀ ਮੈਂ ਉੱਠ 5 ਵਜੇ ਗਿਆ ਸਾਢੇ 4:00 ਹੀ ਉੱਠ ਗਿਆ ਸ਼ਾਹਕੋਟ ਜਾਣਾ ਸੀ ਉਦੋਂ ਇੱਕ ਰਾਤ ਪਹਿਲਾਂ ਸ਼ਾਮਨੋ ਸਿੰਘ ਗਵਰਨਰ ਸਾਹਿਬ ਨੂੰ ਹਰਦੇਵ ਸਿੰਘ लाडी ਸਰਦਾਰ ਪ੍ਰਗਟ ਸਿੰਘ ਕੋਟਲੀ ਸਾਹਿਬ ਧਾਰੀয়াল ਸਾਹਿਬ ਅਸੀਂ ਪੰਜ ਮਿਲ ਕੇ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਕਿ ਸਾਹ ਕੋਟ ਦੇ ਵਿੱਚ ਆਮ ਆਦਮੀ ਪਾਰਟੀ ਤੱਕੇਸ਼ਾਈ ਕਰ ਰਹੀ ਆ ਦੋ ਵਾਰ ਪੋਸਟਪੌਂਡ ਹੋ ਚੁੱਕੀ ਹੈ ਇਲੈਕਸ਼ਨ ਕੋਰਟ ਦੇ ਆਰਡਰ ਨੇ ਤੇ ਕਾਈਂਡਲੀ ਤੁਸੀਂ ਇੰਟਰਵਿਨ ਕਰੋ ਤੇ ਵਾਟਐਵਰ ਬਾਸ ਪੋਸੀਬਲ ਗਵਰਨਰ ਸਾਹਿਬ ਨੇ ਸਾਡੀ ਸੁਣੀ ਤੇ ਉੱਤੇ ਕਾਰਵਾਈ ਵੀ ਕੀਤੀ ਤੇ ਮੈਂ ਤਾਂ ਚੱਲਿਆ ਸੀ ਉਧਰ ਤੇ ਰੁਕਣਾ ਪੈ ਗਿਆ ਔਰ ਮੈਂ ਇੱਕ ਪਿਛਲੇ ਦਿਨਾਂ ਦੇ ਵਿੱਚ ਮੇਰੇ ਕਈ ਪਿਛਲੇ ਦਿਨਾਂ ਤੋਂ ਕਿ ਕਈ ਸਾਲਾਂ ਤੋਂ ਮੈਂ ਕਿਸਾਨੀ ਦੇ ਬੋਲਦਾ ਪੰਜਾਬ ਦੀ ਹਰ ਸਮੱਸਿਆ ਕਿਸੇ ਨੂੰ ਨੀਚਾ ਦਿਖਾਉਣ ਲਈ ਨਹੀਂ ਪੰਜਾਬ ਦੀ ਬਿਹਤਰੀ ਪੰਜਾਬ ਕਿਦਾਂ ਦਾ ਹੋਣਾ ਚਾਹੀਦਾ ਉਹ ਤੇ ਮੈਂ ਕੰਮ ਕਰ ਰਿਹਾ ਮੇਰਾ ਲੋ ਮੈਨੂੰ ਚੁਣਿਆ ਹੀ ਇਸ ਕਰਕੇ ਆ ਤੇ ਮੈਂ ਸੋਚਿਆ ਕਿ ਬਈ ਪਿਛਲੇ ਸਾਲ ਆ ਸਾਡੀ ਕਾਟਨ ਦੀ ਕ੍ਰੌਪ ਫੇਲ ਹੋ ਗਈ ਸਰਕਾਰਾਂ ਦਾ ਫਰਜ ਆ ਕਿ ਜੇ ਕਾਟਨ ਦੀ ਕ੍ਰੌਪ ਪਹਿਲਾਂ ਤਾਂ ਫੇਲ ਕਿਉਂ ਹੋਈ ਉਹਦੇ ਬੜੇ ਕਾਰਨ ਤੁਹਾਡੀ ਪੀਸੀ ਲੰਬੀ ਹੋ ਜਾਊਗੀ ਤੇ ਮੈਂ ਕਿਹਾ ਯਾਰ ਵੀ ਸ਼ੁੱਡ ਟ੍ਰਾਈ ਸਮਥਿੰਗ ਐਲਸ ਡੀਪਲੀਟਿੰਗ ਵਾਟਰ ਟੇਬਲ ਔਰ ਜਿਹੜੀ ਕਾਟਨ ਤੋਂ ਕ੍ਰੌਪ ਨਿਕਲੀ ਉਹ ਝੋਨੇ ਥੱਲੇ ਆ ਗਈ ਇਹਦਾ ਮਤਲਬ ਐਕਸੈਸਿੰਗ ਯੂਜ਼ ਆਫ ਵਾਟਰ ਪਾਣੀ ਜਿਹੜਾ 20 ਸਾਲਾਂ ਚ ਖਤਮ ਹੋਣਾ ਸੀ 17 ਚ ਹੋ ਜਾਊਗਾ ਜੇ 17 ਦਾ ਤਾਂ 15 ਚ ਰਹਿ ਜਾਊਗਾ ਤੇ ਇਟ ਇਜ਼ ਮਾਈ ਡਿਊਟੀ ਤੇ ਮੈਂ ਵੀ ਕੁਝ ਕਰਾਂ ਪਿਛਲੇ ਸਾਲ ਵਿੱਚ ਆ ਆਪਾਂ ਮੇਜ਼ ਦੀ ਟ੍ਰਾਇਲ ਕਰਨੇ 100 ਏਕੜ ਕੁਟਵਟ ਬੀਜਣੇ ਕਰਨੇ ਸਰਕਾਰ ਨੂੰ ਚਾਹੀਦੇ ਸੀਗੇ ਚਲੋ ਸਰਕਾਰ ਨਾ ਕਰੇ ਤਾਂ ਫਿਰ ਮੇਰੇ ਅਰੇਗਾ ਦਾ ਫਰਜ਼ ਬਣਦਾ ਮੈਂ ਕੀਤਾ ਤੇ 10 ਸੈਕਿੰਡ ਬਰਜਦੇ ਆਏ ਤੇ ਕਿਸਾਨ ਜਿਸ ਨੇ ਬੀਜੇ ਅੰਨੀ ਵਾਲਾ ਪਿੰਡ ਆ ਫਾਜ਼ਲਕਾ ਦੇ ਵਿੱਚ ਹੀ ਵਾਸ ਮੋਰ ਦਨ ਹੈਪੀ ਬਾਈ ਕੰਟਲ ਉਹਦੀ ਯੀਲਡ ਆਈ ਔਰ ਪਹਿਲੀ ਸਤੰਬਰ ਨੂੰ ਉਹ ਮੱਕੀ ਬੀਜੀ ਵਿੱਚ ਇਟ ਇਸ ਨੋਟ ਦੀ ਟਾਈਮ ਟੂ ਸੋ ਮੇਜ਼ ਮੱਕੀ ਬੀਜਣ ਦਾ ਸਮਾਂ ਨਹੀਂ ਉਹ ਮੱਕੀ ਵੱਢਣ ਦਾ 15 ਦਿਨ ਬਾਅਦ ਹੁੰਦਾ ਸੋ ਗਲਤ ਟਾਈਮ ਤੇ ਮੱਕੀ ਬੀਜੀ ਫੇਰ ਵੀ ਬਾਈ ਕੰਟਲ ਨਿਕਲੀ ਐਂਡ ਕਿਸਾਨ ਹੈਪੀ ਆ ਔਰ ਮੇਰਾ ਮੈਂ ਫੁੱਲ ਕੌਨਫੀਡੈਂਟ ਆ ਕਿ ਭਈ ਕਾਟਨ ਦੀ ਰਿਪਲੇਸਮੈਂਟ ਫॉर ði ਟਾਈਮ ਬੀਂਗ ਆਪਾਂ ਮੱਕੀ ਤੇ ਕਰੀਏ ਮੱਕੀ ਵੀ ਹੋਵੇ ਕਾਟਨ ਵੀ ਹੋਵੇ ਝੋਨਾ ਡੀਐਸਆਰ ਤੇ ਹੋਵੇ ਬਾਸਮਤੀ ਹੋਵੇ ਪਾਣੀ ਦੀ ਖਪਤ ਘਟਾਈਏ ਇਸ ਗੱਲ ਲਈ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੇ ਚਰਨ ਛੂਹ ਧਰਤੀ ਦਮਦਮਾ ਸਾਹਿਬ ਤਲਵੰਡੀ ਸਾਬੋ ਜਾ ਕੇ ਕਿਸਾਨ ਕਿਸਾਨਾਂ ਨਾਲ ਗੱਲਬਾਤ ਕੀਤੀ ਸੀ ਮੈਂ ਪਿੱਛੇ ਜਿਹਾ ਆ ਮਾਨਸੇ ਤੇ ਉੱਥੇ ਕਿਸਾਨਾਂ ਨੇ ਫਿਰ ਮੈਨੂੰ ਕਿਹਾ ਕਿ ਤੂੰ ਆ ਤੈਨੂੰ ਅਸੀਂ ਵੈਲਕਮ ਕਰਨਾ ਚਾਹੁੰਦੇ ਆ ਤੇ ਮੈਨੂੰ ਤਾਂ ਸਮਝ ਨਹੀਂ ਆਈ ਕਈ ਕਈਆਂ ਲੋਕਾਂ ਦੇ ਮਨ ਸ਼ੰਕਾ ਆ ਕਿ ਸਰਕਾਰ ਨੂੰ ਤੇਰੀ ਇਹ ਗੱਲ ਚੰਗੀ ਨਹੀਂ ਲੱਗੀ ਕਿ ਤੂੰ ਕਿਸਾਨਾਂ ਦੀ ਗੱਲ ਕਰਦਾ ਸ਼ੰਕਾ ਹੀ ਆ ਮੇਰੇ ਕੋ ਕੋਈ ਸਬੂਤ ਨਹੀਂ ਲੋਕ ਮੈਨੂੰ ਫੋਨ ਕਰਦੇ ਆ ਲੇਕਿਨ ਚਲੋ ਜੋ ਮਰਜ਼ੀ ਹੋਵੇ ਮੇਰੀ ਅੱਜ ਡਿਊਟੀ ਕੀ ਆ ਕਿ ਇਨਕਮ ਟੈਕਸ ਵੀ ਆਊਗੀ ਇਨਕਮ ਟੈਕਸ ਦਾ ਜਵਾਬ ਵੀ ਦੇਵਾਂਗੇ ਜੇ ਨਹੀਂ ਆ ਕੰਪਨੀਆਂ ਬਣਾਉਣੀਆਂ ਤਾਂ ਯਾਰ ਜਵਾਬ ਤਾਂ ਦੇਣਾ ਪਊਗਾ ਦੇਵਾਂਗੇ ਉਹਨਾਂ ਦਾ ਰਾਈਟ ਆ ਖਿਹੜੇ ਮੱਥੇ ਦੇਾਂਗੇ ਲੇਕਿਨ ਜਿੱਥੇ ਤਾਈਂ ਪੰਜਾਬ ਦੀ ਗੱਲ ਆ ਉਹ ਕਰਨੋਂ ਰਾਣੇ ਨੇ ਨਹੀਂ ਹਟਣਾ ਰਾਣਾ ਪੰਜਾਬ ਦੀ ਗੱਲ ਚਾਹੇ ਕਿਸਾਨ ਦੀ ਹੋਵੇ ਚਾਹੇ ਇੰਡਸਟਰੀ ਦੀ ਹੋਵੇ ਜਿੰਨ ਮਿਲਾਂ ਚ ਵੀ ਮੈਂ ਜਾਣਾ ਸੀ ਦੇਖੋ ਜਿੰਨੇ ਮੇਲਾ ਸਾਡੀਆਂ ਬੰਦ ਸਪਿਨਿੰਗ ਮੇਲਾ ਸਾਡੀਆਂ ਬੰਦ ਕਾਟਨ ਸਾਡੀ ਖਤਮ ਇਹ ਕੇ ਕੋਣ ਮੁੱਦਾ ਚੱਕੂਗਾ ਕਿਸੇ ਨੇ ਤਾਂ ਚੱਕਣਾ ਸੋ ਇਹ ਮੁੱਦਾ ਮੈਂ ਚੱਕਣਾ ਚਾਹੁੰਦਾ ਜੀ ਔਰ ਇਸ ਨੂੰ ਮੈਂ ਜਾਰੀ ਰੱਖਾਂਗਾ ਔਰ ਕਿਸੇ ਮੇਰੇ ਵੀਰ ਨੇ ਮੇਥੋਂ ਕੋਈ ਸਵਾਲ ਵਿਦਨ ਲਿਮਿਟਸ ਸ਼ੋਰਟ ਦੇ ਵਿੱਚ ਪੁੱਛਣਾ ਹੋਵੇ ਤਾਂ ਪੁੱਛ ਸਕਦਾ ਰਿਕਵਰੀ ਕੀ ਕੁਛ ਹੋਤੀ ਹੈ ਰਿਕਵਰੀ ਕਿੰਨੀ ਹੋਣੀ ਚਾਹੀਦੀ ਹੈ ਮੇਰੇ ਕਰੋ ਤੂੰ ਕੀ ਕੀ ਆਸ ਰੱਖਦੇ ਹੋ ਭਾਈ ਰਾਣਾ ਮੈਂ ਮੈਂ ਕਹਾਂ ਰਾਣਾ ਤਾਂ ਰਾਣਾ ਰਾਣੇ ਦਾ ਕਰੋ ਕੀ ਮਿਲਣਾ ਚਾਹੀਦਾ ਸੀ ਬੋਲੋ ਤੂੰ ਇਹ ਕਿੰਨਾ ਕ ਔਰਨਮੈਂਟਸ ਕਿੰਨਾ ਕ ਵੇਛੇ ਯਾਰ ਕੋਲ ਤੋਂ ਤੁਸੀਂ ਆਪ ਹੀ ਕਹਿ ਰਹੇ ਹੋ ਜੀ ਟਰਨਓਵਰ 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 ਨਹੀਂ ਤੁਹਾਨੂੰ ਦੱਸ ਦੋ ਅੰਦਾਜ਼ਾ ਨਹੀਂ ਲੱਗਦਾ ਨਹੀਂ ਤੋਂ ਤੇ ਅੰਦਾਜ਼ਾ ਲਾਓ ਯਾਰ ਸਿਰ ਨਹੀਂ ਤਾਂ ਬੰਦੇ ਗਰੀਬ ਆ ਤੁਸੀਂ ਸੁਪਨੇ 100 ਰੁਪਏ ਅੱਜ ਤੁਹਾਡੇ ਅੱਜ ਤੁਹਾਡੇ ਘਰ ਕਿੰਨੇ ਪੈਸੇ ਪਏ ਹੋਣਗੇ ਹੁੰਦਾ ਹੀ ਨਹੀਂ ਮੈਂ ਕਹਿੰਦਾ ਕਿਉਂ ਮੈਂ ਕਿਉਂ ਨਹੀਂ ਹੁੰਦੇ ਸੈਲਰੀ ਲਿਆ ਕੇ ਘਰ ਰੱਖ ਦਉ ਕਿ ਨਹੀਂ 2-4 ਲੱਖ ਰੁਪਏ ਮੁੰਗਲੀ ਜੀ ਗੱਲ ਹੈ ਨਾ ਬੋਲੋ ਮੇਰੇ ਘਰਿਆ 16-17 ਲੱਖ ਰੁਪਏ ਹੈਲੋ ਮੇਰੇ ਘਰ 16 17 18 ਲੱਖ ਜੋ ਵੀ ਇਹਨਾਂ ਕ ਨਿਕਲਿਆ 8 ਲੱਖ 50000 ਰੁਪਏ ਉਹਨਾਂ ਨੇ ਮੋੜ ਦਿੱਤਾ ਕਿ ਇਹ ਤੁਹਾਡਾ ਹੈ ਤੇ ਜੁਐਲਰੀ ਬਹੁਤ ਥੋੜੀ ਜੀ ਅਬਵ ਹੋ ਸਗੀ ਹੁਣ ਗੱਲ ਆ ਕਿ ਜਿੰਨੀ ਛੂਟ ਦਿੰਦੇ ਉਹ ਦੇ ਕੇ ਉਹਨਾਂ ਨੇ ਬਾਕੀ ਦੀ ਉਹ ਸਾਨੂੰ ਦੇ ਗਏ ਤੇ ਉਹ ਲੈ ਗਏ ਉਹਨਾਂ ਦਾ ਰਾਈਟ ਆ ਕੋਈ ਕਿਲੋਆਂ ਜਿਹਾਂ ਟਨਾਂ ਜ ਨਹੀਂ ਨਿਕਲੀ ਵੈਸੇ ਆਸ ਸੀ ਅੱਛਾ ਕਿਸੇ ਫੈਕਟਰੀ 'ਚ 2 ਲੱਖ ਰੁਪਿਆ ਕਿਸੇ 'ਚ 5 ਲੱਖ ਰੁਪਿਆ ਕਿਸੇ 'ਚ 15 ਲੱਖ ਰੁਪਿਆ ਯਾਰ ਜਿਹੜੀ 2-3 ਕਰੋੜ ਰੁਪਏ ਦਾ ਰੋਜ਼ ਆ ਇੱਕ ਫੈਕਟਰੀ ਮਾਲ ਖਰੀਦੀ ਹੋਵੇ ਤਾਂ 10-15 ਲੱਖ ਰੁਪਏ ਕੋਈ ਗੱਲ ਨਹੀਂ ਮਤਲਬ ਕਰੋੜਾਂ 'ਚ ਨਹੀਂ ਮਿਲਿਆ ਪੈਸਾ ਮੈਂ ਇਹ ਕਹਿਣਾ ਚਾਹੁੰਦਾ ਇਹ ਕਿਉਂ ਨਹੀਂ ਮਿਲਿਆ ਇਹ ਦੱਸੋ ਇਹ ਦੇਖੋ ਗਿਆ ਖਾਤੇ 'ਚ ਨੰਬਰ 1 ਦੇ 'ਚ ਵਾਈਟ ਜੀ ਜੀ ਵਾਈਟ ਮਨੀ ਟੋਟਲ ਟ੍ਰਾਂਸਫਰੈਂਸੀਜ਼ ਇਨ ਬਿਜ਼ਨਸ ਪੋਲਿਟਿਕਸ ਔਰ ਜ਼ਿੰਦਗੀ ਰਾਣੇ ਨੇ ਕਦੇ ਕੰਧਲਾ ਕੰਮ ਨਹੀਂ ਕੀਤਾ ਜੋ ਹੈ ਉਹ ਜ਼ੁਬਾਨ ਤੇ ਜੋ ਬੋਲਣਾ ਹੈ ਜ਼ੁਬਾਨ ਤੇ ਜੋ ਰੱਖਣਾ ਉਹ ਕਿਤਾਬ ਤੇ ਰਾਣਾ ਜੀ ਇੱਕ ਰੇਡ ਹੁੰਦੀ ਹੈ ਕੁਝ ਟਾਈਮ ਲਈ ਚਲਦੀ ਹੈ ਤੁਹਾਡੇ ਕਈ ਦਿਨ ਤੱਕ ਰੇਡ ਚਲਦੀ ਰਹੀ ਚਾਰ ਲੰਬੀ ਰੇਡ ਚੌਰੀ ਹੈ ਚਾਰ ਦਿਨ ਦੀ ਦੇਖੋ ਜਦੋਂ ਕੁਝ ਨਹੀਂ ਮਿਲੂਗਾ ਤੇ ਅਫਸਰ ਵੀ ਜਵਾਬ ਦੇਈਏ ਜਿਹੜੇ ਰੇਡ ਕਰਨਾ ਹੈ ਠੀਕ ਹੈ ਨਾ ਇਹਨਾਂ ਦੇ ਵੀ ਨੌਰਮ ਜਨ ਦੇਣਗੇ ਚਲੋ ਉਹਨਾਂ ਦੇ ਮੈਚ ਚ ਨਹੀਂ ਚੱਕਰ ਚ ਨਹੀਂ ਪੈਣਾ ਚਾਹੁੰਦਾ ਬਟ ਮੈਨੂੰ ਇੱਕ ਖੁਸ਼ੀ ਆ ਕਿ ਇੱਕ ਤਾਂ ਮੈਨੂੰ ਮਤਲਬ ਮਸ਼ਹੂਰ ਹੋਇਆ ਮੈਂ ਕਿ ਕਿ 35 ਦੇ ਘਾਣੇ ਦੇ ਰੇਡ ਤੇ ਠੀਕ ਦੂਜਾ ਜਿਹਦੇ ਕਰ ਰੇਡ ਪੈਂਦੀ ਆ ਉਹਦੀ ਤਰੱਕੀ ਹੁੰਦੀ ਆ ਹਾਂ ਹੁੰਦੀ ਆ ਇਹ ਨਹੀਂ ਹੁਣ ਤੁਸੀਂ ਜਿੱਦਾਂ ਲੋਕ ਜੇਲ੍ਹ ਤੋਂ ਲਿਆ ਕੇ ਰੋਟੀ ਖਾ ਲੈਂਦੇ ਤਾਂ ਘਰੋਂ ਟਲ ਜਾਊਗਾ ਕਿ ਤੁਸੀਂ ਆਪਣੇ ਘਰ ਜ਼ਬਰਦਸਤੀ ਰੇਟ ਕੋਲੋਂ ਉਹਦੇ ਨਾਲ ਨਹੀਂ ਹੋਣੀ ਤਰੱਕੀ ਨਹੀਂ ਅਮੇ ਅਸਾ ਕਦ ਪਤਾ ਲਗਾਣੀ ਵੀ ਹੈ ਕਿ ਨੰਨੀ ਜੰਮੀ ਤੇ ਨੰਨੀ ਰੇੜੇ ਚੱਲਦੀ ਤੁਹਾਨੂੰ ਬੋਲਦਾ ਕਿ ਤੁਹਾਡੇ ਵੀ ਇਸ ਦੇ ਵਿੱਚ ਵੀ ਹੈਗੀ ਆ ਪੀ ਪੋਲੀਟਿਕਲ ਕਿਸੇ ਵਰਗੀ ਪਾਰਟੀ ਯਾਰ ਦੇਖੋ ਤੈਨ ਤੁਹਾਨੂੰ ਸਨਬ ਕਰਨ ਦੀ ਕੋਸ਼ਿਸ਼ ਕੀਤੀ ਪਰ ਪਾਰਟੀ ਦਾ ਨਾ ਲਓ ਬੀਜੇਪੀ ਯਾਰ ਬੀਜੇਪੀ ਮੇਰਾ ਨੁਕਸਾਨ ਮੈਨੂੰ ਨਹੀਂ ਲੱਗਦਾ ਬਾਕੀ ਗੱਲਾਂ ਸਾਹਮਣੇ ਆ ਜਾਣਗੀਆਂ ਕਿਹੜਾ ਬਿਜ਼ਨਸਮੈਨ ਹੈ ਕਿ ਜਿਹੜਾ ਮੁੱਖ ਮੰਤਰੀ ਨੂੰ ਨਹੀਂ ਜਾਣਦਾ ਕਿਹੜਾ ਬਿਜ਼ਨਸਮੈਨ ਹੈ ਮੁੱਖ ਮੰਤਰੀ ਤੋਂ ਕੰਮ ਨਹੀਂ ਲੈਂਦਾ ਚਾਹੇ ਉਹ ਯੂਪੀ ਹੋਵੇ ਚਾਹੇ ਉਹ ਹਰਿਆਣਾ ਹੋਵੇ ਸਾਡੇ ਦੋਨੋਂ ਜਗ੍ਹਾ ਕੰਮ ਹੈ ਦੋਨੋਂ ਜਗ੍ਹਾ ਬੀਏਪੀ ਦੀ ਸਰਕਾਰ ਹੈ ਦੋ ਜਗ੍ਹਾ ਸਾਡਾ ਕੰਮ ਕਰਦੇ ਆ ਇਦਾਂ ਨਹੀਂ ਹੁੰਦਾ ਇੰਡਸਟਰੀਅਲ ਮਾਲ ਜਦੋਂ ਉਹ ਪੋਲਿਟਿਕਲ ਮੋਟੀਵੇਟਡ ਬੰਦੇ ਆ ਵੀ ਆ ਤਾਂ ਵਿਕਟਮ ਕਾਰ ਪਲੇ ਕੀਤਾ ਜਾਂਦਾ ਆ ਆਮ ਤੌਰ ਤੇ ਰਣਾ ਰੋਂਦਾ ਨਹੀਂ ਜੰਮਿਆ ਹੀ ਨਹੀਂ ਇਹ ਗੱਲ ਸੁਣ ਲਿਓ ਇਲੈਕਸ਼ਨ ਕਮਿਸ਼ਨ ਨੂੰ ਅੱਜ ਤੱਕ ਰਿਪੋਰਟ ਨਹੀਂ ਕੋਈ ਕੀਤੀ ਕੀ ਆ ਹੋ ਗਿਆ ਹੋ ਗਿਆ ਜਿਹੜਾ ਇਹ ਨਾ ਪੋਲਿਟਿਕਲ ਬੰਦਿਆਂ ਦਾ ਦੇਖੋ ਕ੍ਰਾਸ ਪਾਰਟੀ ਲਾਈਨਸ ਸਵਾਏ ਸ਼ਿਕਾਇਤਾਂ ਕਰਨ ਦੇ ਕੋਈ ਕੰਮ ਹੈ ਰਣਾ ਨੇ ਕੀਤੀ ਤਾਂ ਦੱਸੋ ਰਣਾ ਰੋਂਦਾ ਨਹੀਂ ਐਂ ਜੀਊਗਾ ਪਹਿਚਾਰ ਘਟ ਜਾਣ ਕਾਰੋਬਾਰ ਦੋ ਘਟ ਜਾਣ ਦੋ ਵੱਜਣ ਤਾਂ ਮਾਲਕ ਦੀ ਮਰਜ਼ੀ ਆ ਯਾਰ ਮੈਂ ਇਦਾਂ ਦੇ ਕਮੈਂਟ ਦੇ ਕੇ ਸਿੰਪਥੀ ਨਹੀਂ ਜਿਤਨਾ 14 ਲੋਕਾਂ ਦੀ ਕਿ ਮੈਂ ਮਰ ਗਿਆ ਰਣਾ ਨਾ ਮਰਿਆ ਕੱਲ ਨਾ ਮਰੇ ਅੱਜ ਰਣਾ ਜਿਨਾ ਹੀ ਰਹੂਗਾ ਹੋਰ ਦੱਸੋ ਗੱਲ ਖਤਮ ਹੋ ਗਈ ਉਸ ਤੇ ਐਨੀਥਿੰਗ ਹੋਰ ਕੋਈ ਕੁਐਸਚਨ ਪੜਦਾ ਨਹੀਂ ਨਸਰ ਯਾਨੀ ਟੈਸਟ ਤੋਂ ਅਲੱਗ ਕੁਐਸਚਨ ਹੈ ਯੂ ਆਨਲੀ ਟੈਸਟ ਤੋਂ ਅਲੱਗ ਕੁਐਸਚਨ ਆਇਆਗਾ ਇਹ ਪੰਜਾਬ ਦੇ ਵਿੱਚ ਲਗਾਤਾਰ ਸੱਤਾ ਪਰਬਤਨ ਦਾ ਗੱਲਬਾਤ ਚੱਲ ਰਹੀ ਹੈ ਕਿ ਸੀਐਮ ਪੰਜਾਬ ਦੇ ਬਦਲੇ ਜਾਣਗੇ ਕੱਲ ਕਪੂਰਥਲਾ ਹਾਊਸ ਵਿੱਚ ਮੀਟਿੰਗ ਵੀ ਹੋ ਰਹੀ ਹੈ। ਕਰਵਿੰਦ ਕੇਜਵਲ ਦੀ ਅਗਵਾਈ ਕਰਕੇ ਪੰਜਾਬ ਦੇ ਵਿਧਾਇਕ ਮੰਤਰੀ ਮੁੱਖ ਮੰਤਰੀ ਸਭ ਬਣਾਏ ਕੋਈ ਨਹੀਂ। ਸੋਨੂ ਜੀ ਲੱਗਾ ਤੁਸੀਂ ਕੀ ਸਮਝੋ ਤੁਸੀਂ ਬੜੀ ਦੇਰ ਤੋਂ ਪੱਤਰਕਾਰੀ ਕਰ ਰਹੇ ਹੋ। ਬਹੁਤ ਛੜੇ ਪੱਤਰਕਾਰ ਹੋ। ਸਵਾਲ ਗਲਤ ਬੰਦੇ ਨੂੰ ਪੁੱਛਿਆ ਜਿਹਨੂੰ 4 ਦਿਨ ਤੋਂ ਤੱਤੀ ਵੀ ਨਹੀਂ ਦੇਖਣ ਦਿੱਤਾ ਕਹਿੰਦੇ। ਕੇ ਜੀ ਜੀ ਰਾਜ ਜੀ ਸਵਾਲ ਇਸ ਔਰ ਚੂਟੇਗਾ। ਦੋਟ ਨਾ ਇੰਟਰਕਨੈਕਟ ਕਰੀਏ। ਆ ਕਰਕੇ ਕਹਦੇ ਆ ਜੀ। ਉਹ ਯਾਰ ਕਰਨ ਦਿਓ ਆਪਣੀ ਸਿਹਤ ਤੇ ਕੋਈ ਅਸਰ ਨਹੀਂ। ਆਪਾਂ ਜਿਸ ਚਾਲ ਤੇ ਚੱਲਦੇ ਆ ਉਸੇ ਚਾਲ ਤੇ ਚੱਲਦੇ ਆ। ਕੋਈ ਡਿਵੈਲਪਮੈਂਟ ਦੀ ਗੱਲ ਪੁੱਛਣੀ ਹੋਵੇ ਤਾਂ ਰਾਣੇ ਨਾਲ ਗੱਲ ਕਰ ਲਓ। ਰਾਜਨੀਤੀ ਹੋ ਸਕਦਾ ਮੈਨੂੰ ਘਟ ਆਉਂਦੀ ਹੋਵੇ। ਬਹੁਤ ਸਾਰੇ ਆਮ ਤੌਰ ਤੇ ਮੰਨਿਆ ਜਾਂਦਾ ਕਿ ਤੁਸੀਂ ਬੜਾ ਬੈਲੈਂਸ ਪੋਲਿਟਿਕਸ ਕਰਦੇ ਹੋ। ਤੁਸੀਂ बिजनेसमੈਨ ਦੇ ਤੌਰ ਤੇ ਜ਼ਿਆਦਾ ਵਿਚਰਦੇ ਹੋ ਪੋਲਿਟਿਕਸ ਕਰਦੇ ਗਾ। ਅੱਛਾ ਭਾਈ ਇਨਕਮ ਟੈਕਸ ਵਾਲਿਆਂ ਦੇ ਜਾਇਓ। ਉਹਨਾਂ ਨੂੰ ਪੁੱਛੋ ਕਿ ਰਾਣੇ ਨੂੰ ਕੋਈ ਗੱਲ ਕਰਨ ਦੀ ਲੋੜ ਕੋਈ ਸਵਾਲ ਕਰਨ ਦੀ ਲੋੜ ਪਈ ਯਾਰ 21 22 ਸਾਲ ਹੋ ਗਏ ਮੈਂ ਬਿਜ਼ਨਸ ਤੇ ਆਪਣੇ ਤੇ ਗਿਆ ਹੀ ਨਹੀਂ ਦਫਤਰ ਗਿਆ ਹੀ ਨਹੀਂ ਅਕਾਊਂਟ ਦਾ ਪਤਾ ਹੀ ਨਹੀਂ ਹੈ ਸਾਡੇ ਵੀ ਮੈਂ ਬਿਜ਼ਨਸ ਬਣਾ ਤੂੰ ਹੀ ਮੈਨੂੰ ਕਦੇ ਸੋਸ਼ਲ ਵਰਕਰ ਤੇ ਕਿਸਾਨ ਹਮੈਤੀ ਤੇ ਕਿਹਾ ਨਹੀਂ ਪੰਜਾਬ ਹਮੈਤੀ ਤੇ ਕਦੇ ਕਿਹਾ ਨਹੀਂ ਕਹੋ ਨਾ ਚਲੋ ਜੀ ਓਕੇ ਜੀ ਇੱਕ ਇੱਕ ਸਵਾਲ ਕੋਈ ਬੁਲਾਇਆ ਉਹਨਾਂ ਨੇ ਆਫਿਸ ਦੇ ਵਿੱਚ ਫਰਦਰ ਕੋਈ ਇਨਕੁਆਇਰੀ ਲਈ ਲੈਟ ਹੈ ਕਿ ਅੱਗੇ ਦੀ ਪੁੱਛਗਿੱਛ ਦੇ ਲਈ ਕਿਸੇ ਦਫ਼ਤਰ ਦਾ ਕੋਈ ਨੋਟਿਸ ਤੁਹਾਨੂੰ ਦਿੱਤਾ ਜਾਂ ਕਿਸੇ ਨੇ ਬੁਲਾਇਆ ਹੋਵੇ ਜਿਹੜਾ ਸਾਹ ਤਾ ਤੁਸੀਂ ਕਹਿ ਰਹੇ ਹੋ ਜੋ ਆਪਣੇ ਨਾਲ ਲੈ ਕੇ ਗਏ ਨੇ ਉਸ ਚੀਜ਼ ਯਾਰ ਮੇਰੀ ਗੱਲ ਸੁਣ ਲਓ ਜਦੋਂ ਅਗਲਿਆਂ ਨੇ ਸਾਰਾ ਕੁਝ ਰੇਡ ਕਰ ਲਿਆ ਠੀਕ ਹੈ ਨਾ ਤੇ ਉਹਨਾਂ ਨੂੰ ਨਹੀਂ ਲੱਭਾ ਕੁਝ ਉਹਨਾਂ ਨੇ ਵੀ ਆਪਣੀਆਂ ਫਾਈਲਾਂ ਪੂਰੀਆਂ ਕਰਨੀਆਂ ਹੋਣੀਆਂ ਜੇ ਬੁਲਾਉਣਗੇ ਤੇ ਚਲੇ ਜਾਵਾਂਗੇ ਕਿੱਡੀ ਗੱਲ ਹੈ ਯਾਰ ਮੈਨੂੰ ਇਹ ਵੀ ਨਹੀਂ ਪਤਾ ਇੰਦਰ ਨੂੰ ਕੁਛ ਪੁੱਛ ਕੇ ਦਾ ਤੇ ਹੁਣ 2-4 ਦਿਨ ਬਾਅਦ ਫੇਰ ਮਿਲ ਲਿਓ ਫੇਰ ਜੋ ਕੋਈ ਗੱਲ ਹੋਈ ਹੋਊਗੀ ਤੁਹਾਨੂੰ ਇੱਧੇ ਦੇ ਦਵਾਂਗਾ ਜੋ ਜੋ ਹੋਇਆ ਠੀਕ ਹੈ ਜੀ ਸასი ਘਾਲੀ ਹੈ ਜੀ ਟਾਈਮ 'ਚ ਜਰਾ ਗਲਤ ਆ ਤੁਹਾਡਾ ਥੋੜੀ ਲੇਟ ਆਉਂਦੇ ਠੀਕ ਸੀ ਬਈ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ মিডিਆ ਵਾਲਿਆਂ ਦਾ ਧੰਨਵਾਦ ਕਰਨਾ ਚਾਹਣਾ ਕਿ ਤੁਸੀਂ ਗੁੱਡ ਸਪਿਰਿਟ ਚ 네ਗੇਟਿਵਿਟੀ ਨੂੰ ਛੱਡਦੇ ਹੋਏ ਕਈ ਵਾਰ 네ਗੇਟਿਵ ਪੱਤਰਕਾਰੀ ਹੁੰਦੀ ਨਾ ਤੇ ਤੁਸੀਂ ਬਹੁਤ ਤਰੀਕੇ ਨਾਲ ਜੋ ਹੋਇਆ ਉਹਨਾਂ ਨੂੰ ਦਿਖਾਇਆ ਹੁਣ ਜਿੱਦਾਂ ਜਿੱਦਾਂ ਮੈਂ ਤੁਹਾਨੂੰ ਪੁੱਛਾਂਗਾ ਮੈਂ ਵੀ ਸਾਫ਼-ਸਾਫ਼ ਤੁਹਾਨੂੰ ਦੱਸੂਗਾ ਕਿ ਕੀ ਕੀ ਹੋਇਆ ਤੇ ਤੁਹਾਡਾ ਬਹੁਤ-ਬਹੁਤ ਧੰਨਵਾਦ মিডিਆ ਦਾ ਤੇ ਵੀਰ ਹੁਣ ਤੁਸੀਂ ਵੀ ਨਾ ਬੋਲੋ ਫਿਰ ਫਿਰ ਮੇਰੇ ਸਵਾਲ ਤੇ ਮੈਂ ਧੰਨਵਾਦ ਕਰਨਾ ਚਾਹਣਾ ਪਾਰਟੀ ਦੀ ਆਪਣੀ ਲੀਡਰਸ਼ਿਪ ਦਾ ਸੀਨੀਅਰ ਲੀਡਰਸ਼ਿਪ ਦਾ ਤੇ ਆਪਣੇ ਕੁਲੀਗਜ਼ ਦਾ ਜਿਹੜੇ ਕਨਸਰਨਡ ਸੀਗੇ ਕਿ ਵੀ ਰਾਣੇ ਦੇ ਕੱਜ ਰੇਡ ਪਈ ਆ ਇਨਕਮ ਟੈਕਸ ਦੀ ਰੇਟ ਨੌ ਬਹੁਤ ਵੱਡਾ ਤੇ ਲੇਕਿਨ ਮੈਂ ਆਪਣੇ ਤਜਰਬੇ ਨਾਲ ਦੱਸਣਾ ਚਾਹਣਾ ਕਿ ਪਹਿਲੀ ਵਾਰ ਮੇਰੇ ਘਰ ਸਰਚ ਸਰਚ ਕਹਿੰਦੇ ਉਹ ਰੇਡ ਕਹਿੰਦੇ ਆ ਉਹ ਹੋਈ ਇਨਕਮ ਟੈਕਸ ਦੀ 6 ਵਜੇ ਉਹ ਆ ਗਏ 6:10 ਤੇ ਆ ਮੋਟੇ ਪਰ ਮੈਂ ਤਿਆਰ ਹੋ ਰਿਹਾ ਸੀ ਤਿਆਰ ਕਾਦੇ ਲਈ ਹੋ ਰਿਹਾ ਸੀ ਮੈਂ ਬਾਅਦ ਚ ਦੱਸਦਾ ਤੇ ਉਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਆਪਣੇ ਫੋਨ ਦੇ ਦਿਓ ਮੈਂ ਉਹ ਆਪਣਾ ਫੋਨ ਦੇ ਦਿੱਤਾ ਸਾਰੇ ਘਰਾਂ ਚ ਉਹਨਾਂ ਨੇ ਫੋਨ ਇਕੱਠੇ-ਕੁੱਠੇ ਕੀਤੇ ਤੇ ਮੈਂ ਬਾਹਰ ਨਿਕਲਿਆ ਤੇ ਰਾਣਾਿੰਦਰ ਪ੍ਰਤਾਪ ਕਹਿੰਦਾ papa ਤੁਸੀਂ ਆਪਣੇ ਕਮਰੇ ਜਾਓ ਆਈ ਵਿਲ ਹੈਂਡਲ ਇਟ ਤੇ ਮੈਨੂੰ ਵੀ ਬੜਾ ਯਾਰ ਵਧੀਆ ਲੱਗਾ ਕਿ ਪੁੱਤ ਪਿਓ ਨੂੰ ਕਹੇ ਕਿ ਤੂੰ ਨਾ ਘਬਰਾ ਮੈਂ ਮੈਂ ਹੈਗਾ ਤੇ ਦਿਸ ਇਜ਼ ਹਾਊ ਇਟ ਸਟਾਰਟਡ ਚਲੋ ਫਿਰ ਉਹਨਾਂ ਸਾਨੂੰ ਥੱਲੇ ਬੁਲਾਇਆ ਅਈ ਕਪੜੇ-ਕਪੜੇ ਪਾ ਕੇ ਥੱਲੇ ਗਏ ਪਰ ਭਗਵਾਨ ਕੇ ਜਿਹੜਾ ਪਟਕਾ ਹੁੰਦਾ ਤੇ ਜਦੋਂ ਥੱਲੇ ਗਿਆ ਮੈਂ ਮੇਰੇ ਉਹਨਾਂ ਨੇ ਸਾਈਨ ਕਰਾਏ ਕਿ ਅਸੀਂ ਇੰਨੇ ਵਜੇ ਨੋਟਿਸ ਦਿੰਦੇ ਆ ਉਹ ਕਰੀਬ-ਕਰੀਬ ਘੰਟੇ ਦਾ ਪ੍ਰੋਸੈਸ ਸੀ ਤੇ ਮੈਂ ਕਿਹਾ ਯਾਰ ਮੇਰਾ ਕੋਈ ਕੰਮ ਤੇ ਥੇ ਹੈ ਨਹੀਂ ਬਸ ਹੋ ਲਈਏ ਮੈਂ ਕਿਹਾ ਜੀ ਤੁਹਾਨੂੰ ਕੋਈ ਇਤਰਾਜ਼ ਜੇ ਮੈਂ ਸੋਣਾ ਕਹਿੰਦੇ ਕੋਈ ਇਤਰਾਜ਼ ਨਹੀਂ ਤੇ ਕਹਿੰਦੇ ਵਟ ਗਾੜ ਤੇਰੇ ਸਰਾਣੇ ਬੈਠੂਗਾ ਮੈਂ ਕਿਹਾ ਦੋ ਬਿਠਾ ਦਿਓ ਪਰ ਮੈਂ 3 ਘੰਟੇ ਸੁੱਤਾ ਟਕਾ ਕੇ ਹਾਂ ਜੀ ਨੀਂਦ ਪੂਰੀ ਕੀਤੀ ਲੇਕਿਨ ਇੱਕ ਚੀਜ਼ ਮੈਂ ਦੇਖੀ ਆ ਕਿ ਪੁਰਾਣੇ ਜ਼ਮਾਨੇ ਅੰਗਰ ਇਨ ਕੰਟੈਕਟਸ ਵਾਲੇ ਆਉਂਦੇ ਸੀ ਮਿਸ ਬਿਹੇਵ ਕਰਦੇ ਸੀ ਲੋਕਾਂ ਨਾਲ ਏ ਏ ਜ਼ਮਾਨਾ ਬਦਲ ਗਿਆ ਜ਼ਮਾਨੇ ਦੇ ਨਾਲ ਇਹਨਾਂ ਦੀਆਂ ਟੈਕਨੀਕਸ ਤੇ ਇਹਨਾਂ ਦਾ ਸਟਾਈਲ ਵੀ ਬਦਲ ਗਿਆ ਦੇ ਵਰ ਵੈਲ ਬਿਹੇਵਡ ਦੇ ਵਰ ਵਿਜੀਲੈਂਟ ਸਵਾਲ ਪੁੱਛਦੇ ਸੀ ਕੰਨ ਖੜੇ ਹੁੰਦੇ ਸੀ ਮੈਂ ਦੇਦਾ ਇੱਕ ਦੋ ਥੋੜੀ ਥੋੜੀ ਬਹੁਤ देर ਮੈਂ ਬੈਠਾ ਮੈਂ ਜਿਆਦਾ دیر ਨਹੀਂ ਬੈਠਣਾ ਕੋਈ ਬੜ ਦੇ ਵਰ ਵੈਲ ਬਿਹੇਵਡ ਮੇਰੀ ਉਹਨਾਂ ਨਾਲ ਕਿਸੇ ਨਾਲ ਕੋਈ ਗਿਲਾ ਨਹੀਂ ਜੇ ਯਾਰਾਂ 5-6000 ਕਰੋੜ ਦਾ ਕੰਮ ਕਰਾਂਗੇ ਤੇ ਇਨਕਮ ਟੈਕਸ ਸਾਡੇ ਤੌੜੇ ਹੀ ਆ ਆਪਾ ਮੁੰਡੇ ਸਾਡੇ ਸਾਰੇ ਮਿਹਨਤ ਆ ਫੈਮਲੀ ओन ਬਿਜ਼ਨਸ ਆ ਦਿਨ ਰਾਤ ਮਿਹਨਤ ਕੀਤੀ ਆ ਅਰੇ 17 18 ਚ ਵੀ ਆਈ ਸੀ ਆਏ ਦਫਤਰ ਸੀ ਉਹਦੇ ਬਾਅਦ ਮੈਂ ਸਾਰੇ ਵੀਰਾਂ ਕਹਿਣਾ ਚਾਹਣਾ ਕਿ ਇਨਕਮ ਟੈਕਸ ਵਾਲੇ ਹੌਣ ਘਰਾਉਣ ਦੀ ਲੋੜ ਨਹੀਂ ਇਹ ਤਰੱਕੀ ਦੀ ਨਿਸ਼ਾਨੀ ਆ ਹਾਂ ਹਾਂ 17 18 ਦੇ ਬਾਅਦ ਮੈਂ ਤਰੱਕੀ ਮੇਰੇ ਬਿਜ਼ਨਸ 'ਚ ਹੋਈ ਔਰ ਮੈਂ ਤੁਹਾਨੂੰ ਇੱਕ ਗੱਲ ਗਰੰਟੀ ਨਾਲ ਕਹਿਣਾ ਕਿ ਹੁਣ ਹੋਰ ਹੋਣੀ ਆ ਬਿਲਕੁਲ ਹੋਣੀ ਆ ਇਹ ਲੱਛਣ ਹੁੰਦੇ ਆ ਤਰਕੀ ਦੇ ਤੇ ਯਾਰ ਮੇਰੇ ਵਰਗੇ ਬੱਠਾ ਤੇ ਤੁਰਨ ਵਾਲੇ ਬੰਦਾ ਖੇਤੀ ਭਾਵੇਂ ਜੱਡੀ ਵੱਡੀ ਮਰਜ਼ੀ ਮੈਂ ਕੀਤੀ ਹੋਵੇ ਤੇ 35 ਜਗ੍ਹਾ ਹਿਸ਼ਿਆਰੋ ਦੇ ਰੇਡ ਮੈਂ ਕਿਹਾ ਨਾ ਮੰਨੀ ਆ 35 ਜਗ੍ਹਾ ਰੇਡ ਹੋਈ ਕਿਤੇ ਉਹਨਾਂ ਨੂੰ ਕੁਝ ਮਿਲਿਆ ਨਹੀਂ ਐਂਡ ਦੇਟ ਟ੍ਰਾਈਡ देयर ਬੈਸਟ ਐਂਡ ਥੈਟ ਇਜ਼ देयर ਰਾਈਟ ਆਪਾਂ ਗਿਲਾ ਗਿਲਾ ਮੰਨੀਏ ਕਿ ਜੀ ਉਹਨਾਂ ਨੇ ਆ ਮੰਗਿਆ ਉਹ ਮੰਗਿਆ ਕਾਗਜ਼ ਮੰਗਣੇ ਆ ਤੇ ਜੋ ਕਾਗਜ਼ ਜਿੰਨੇ ਅਸੀਂ ਦੇ ਸਕਦੇ ਸੀ ਉਹ ਸੀ ਦੇ ਦਿੱਤੇ ਤੇ ਉਦੋਂ ਮੈਂ ਸਹੀ ਮੈਂ ਇੱਥੇ ਤਿਆਰੀ ਕਰ ਰਿਹਾ ਸੀ ਮੈਂ ਉੱਠ 5 ਵਜੇ ਗਿਆ ਛਾ ਸਾਢੇ 4 ਹੀ ਉੱਠ ਗਿਆ ਸ਼ਾਹਕੋਟ ਜਾਣਾ ਸੀ ਉਦੋਂ ਇੱਕ ਰਾਤ ਪਹਿਲਾਂ ਸ਼ਾਮ ਨੂੰ ਸੀ ਗਵਰਨਰ ਸਾਹਿਬ ਨੂੰ ਹਰਦੇਵ ਸਿੰਘ लाੜੀ ਸਰਦਾਰ ਪ੍ਰਗਟ ਸਿੰਘ ਕੋਟਲੀ ਸਾਹਿਬ ਤਾਰੀয়াল ਸਾਹਿਬ ਅਸੀਂ ਪੰਜ ਮਿਲੇ ਗਵਰਨਰ ਸਾਹਿਬ ਨੂੰ ਮਿਲ ਕੇ ਆਇਆ ਕਿ ਸ਼ਾਹ ਕੋਟ ਦੇ ਵਿੱਚ ਆਮ ਆਦਮੀ ਪਾਰਟੀ ਤੱਕੇਸ਼ਾਈ ਕਰ ਰਹੀ ਆ ਦੋ ਵਾਰ ਪੋਸਟ ਬਾਂਡ ਹੋ ਚੁੱਕੀ ਹੈ ਇਲੈਕਸ਼ਨ ਕੋਰਟ ਦੇ ਆਰਡਰ ਨੇ ਤੇ ਕਾਈਂਡਲੀ ਤੁਸੀਂ ਇੰਟਰਵਿਨ ਕਰੋ ਤੇ ਵਾਟਐਵਰ ਬੋਸ ਪੋਸੀਬਲ ਗਵਰਨਰ ਸਾਹਿਬ ਨੇ ਸਾਡੀ ਸੁਣੀ ਤੇ ਉੱਤੇ ਕਾਰਵਾਈ ਵੀ ਕੀਤੀ ਤੇ ਮੈਂ ਤਾਂ ਚੱਲਿਆ ਸੀ ਉਧਰ ਤੇ ਰੁਕਣਾ ਪੈ ਗਿਆ ਔਰ ਮੈਂ ਇੱਕ ਪਿਛਲੇ ਦਿਨਾਂ ਦੇ ਵਿੱਚ ਮੇਰੇ ਕਈ ਦਿਰਾਂ ਤੋਂ ਕਿ ਕਈ ਸਾਲਾਂ ਤੋਂ ਮੈਂ ਕਿਸਾਨੀ ਦੇ ਬੋਲਦਾ ਪੰਜਾਬ ਦੀ ਹਰ ਸਮੱਸਿਆ ਕਿਸੇ ਨੂੰ ਨੀਚਾ ਦਿਖਾਉਣ ਲਈ ਨਹੀਂ ਪੰਜਾਬ ਦੀ ਬਿਹਤਰੀ ਪੰਜਾਬ ਕਿਦਾਂ ਦਾ ਹੋਣਾ ਚਾਹੀਦਾ ਉਹ ਤੇ ਮੈਂ ਕੰਮ ਕਰ ਰਿਹਾ ਮੇਰਾ ਲੋ ਮੈਨੂੰ ਚੁਣਿਆ ਹੀ ਇਸ ਕਰਕੇ ਆ ਤੇ ਮੈਂ ਸੋਚਿਆ ਕਿ ਬਈ ਪਿਛਲੇ ਸਾਲ ਆ ਸਾਡੀ ਕਾਟਨ ਦੀ ਕ੍ਰੌਪ ਫੇਲ ਹੋ ਗਈ ਸਰਕਾਰਾਂ ਦਾ ਫਰਜ ਆ ਕਿ ਜੇ कॉटन दी क्रॉप ਪਹਿਲਾਂ ਤਾਂ ਫੇਲ ਕਿਉਂ ਹੋਈ ਉਹਦੇ ਬੜੇ ਕਰਨਾ ਤੁਹਾਡੀ ਪੀਸੀ ਲੰਬੀ ਹੋ ਜਾਊਗੀ ਤੇ ਮੈਂ ਕਿਹਾ ਯਾਰ ਗੇ ਸ਼ੁਡ ਟ੍ਰਾਈ ਸਮਥਿੰਗ ਐਲਸ ਡੀਪਲੀਟਿੰਗ ਵਾਟਰ ਟੇਬਲ ਔਰ ਜਿਹੜੀ कॉटन ਤੋਂ ਕ੍ਰੋਪ ਨਿਕਲੀ ਉਹ ਝੋਨੇ ਥੱਲੇ ਆ ਗਈ ਇਹਦਾ ਮਤਲਬ ਐਕਸੈਸਿਵ ਯੂਜ਼ ਆਫ ਵਾਟਰ ਪਾਣੀ ਜਿਹੜਾ 20 ਸਾਲਾਂ ਚ ਖਤਮ ਹੋਣਾ ਸੀ 17 ਚ ਹੋ ਜਾਊਗਾ ਜੇ 17 ਦਾ ਤਾਂ 15 ਚ ਰਹਿ ਜਾਊਗਾ ਤੇ ਇਟ ਇਜ਼ ਮਾਈ ਡਿਊਟੀ ਤੇ ਮੈਂ ਵੀ ਕੁਝ ਕਰਾਂ ਪਿਛਲੇ ਸਾਲ ਵਿੱਚ ਆ ਆਪਾਂ ਮੇਜ਼ ਦੀ ਟ੍ਰਾਇਲ ਕਰਨੇ 100 ਏਕੜ ਕਟਵਟ ਬੀਜਣੇ ਆ ਕਰਨੇ ਸਰਕਾਰ ਨੂੰ ਚਾਹੀਦੇ ਸੀ ਚਲੋ ਸਰਕਾਰ ਨਾ ਕਰੇ ਤਾਂ ਫਿਰ ਮੇਰੇ ਰੇਕੇ ਦਾ ਫਰਜ ਬਣਦਾ ਮੈਂ ਕੀਤਾ ਤੇ 10 ਏਕੜ ਬਰਜੇ ਆਏ ਤੇ ਕਿਸਾਨ ਜਿਸ ਨੇ ਬੀਜੇ ਅਣਨੀ ਵਾਲਾ ਪਿੰਡ ਆ ਫਜ਼ਲਕਾ ਦੇ ਵਿੱਚ ਹੀ ਵਾਸ ਮੋਰ ਦਨ ਹੈਪੀ ਬਾਈ ਕੁੰਟਲ ਦੀ ਈਲਡ ਆਈ ਪਰ ਪਹਿਲੀ ਸਤੰਬਰ ਨੂੰ ਉਹ ਮੱਕੀ ਬੀਜੀ ਵਿੱਚ ਇਟਸ ਨੋਟ ਦੀ ਟਾਈਮ ਟੂ ਸੋ ਮੇਜ਼ ਮੱਕੀ ਬੀਜਣ ਦਾ ਸਮਾਂ ਨਹੀਂ ਉਹ ਮੱਕੀ ਵੱਢਣ ਦਾ 15 ਦਿਨ ਬਾਅਦ ਹੁੰਦਾ ਸੋ ਗਲਤ ਟਾਈਮ ਤੇ ਮੱਕੀ ਬੀਜੀ ਫੇਰ ਵੀ 22 ਕੁਇੰਟਲ ਨਿਕਲੀ ਐਂਡ ਕਿਸਾਨ ਹੈਪੀ ਆ ਔਰ ਮੇਰਾ ਮੈਂ ਫੁੱਲ ਕੌਨਫੀਡੈਂਟ ਆ ਕਿ ਭਈ ਕਾਟਨ ਦੀ ਰਿਪਲੇਸਮੈਂਟ ਫਾਰ ਦੀ ਟਾਈਮ ਬੀਇੰਗ ਆਪਾਂ ਮੱਕੀ ਤੇ ਕਰੀਏ ਮੱਕੀ ਵੀ ਹੋਵੇ ਕਾਟਨ ਵੀ ਹੋਵੇ ਝੋਨਾ ਡੀਐਸਆਰ ਤੇ ਹੋਵੇ ਬਾਸਮਤੀ ਹੋਵੇ ਪਾਣੀ ਦੀ ਖਪਤ ਘਟਾਈਏ ਇਸ ਗੱਲ ਲਈ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੇ ਚਰਨ ਛੂਹ ਧਰਤੀ ਦਮਦਮਾ ਸਾਹਿਬ ਤਲਵੰਡੀ ਸਾਬੋ ਜਾ ਕੇ ਕਿਸਾਨ ਕਿਸਾਨਾਂ ਨਾਲ ਗੱਲਬਾਤ ਕੀਤੀ ਸੀ ਮੈਂ ਪਿੱਛੇ ਜਿਹਾ ਆ ਮਾਨਸੇ ਤੇ ਉੱਥੇ ਕਿਸਾਨਾਂ ਨੇ ਫਿਰ ਮੈਨੂੰ ਕਿਹਾ ਕਿ ਤੂੰ ਆ ਤੈਨੂੰ ਅਸੀਂ ਵੈਲਕਮ ਕਰਨਾ ਚਾਹੁੰਦੇ ਆ ਤੇ ਮੈਨੂੰ ਤਾਂ ਸਮਝ ਨਹੀਂ ਆਈ ਕਈ ਕਈਆਂ ਲੋਕਾਂ ਦੇ ਮਨ ਸ਼ੰਕਾ ਆ ਕੀ ਸਰਕਾਰ ਨੂੰ ਤੇਰੀ ਇਹ ਗੱਲ ਚੰਗੀ ਨਹੀਂ ਲੱਗੀ ਕਿ ਤੂੰ ਕਿਸਾਨਾਂ ਦੀ ਗੱਲ ਕਰਦਾ ਸ਼ੰਕਾ ਹੀ ਆ ਮੇਰੇ ਕੋ ਕੋਈ ਸਬੂਤ ਨਹੀਂ ਲੋਕ ਮੈਨੂੰ ਫੋਨ ਕਰਦੇ ਆ ਲੇਕਿਨ ਚਲੋ ਜੋ ਮਰਜ਼ੀ ਹੋਵੇ ਮੇਰੀ ਅੱਜ ਡਿਊਟੀ ਕੀ ਆ ਕਿ ਇਨਕਮ ਟੈਕਸ ਵੀ ਆਊਗੀ ਇਨਕਮ ਟੈਕਸ ਦਾ ਜਵਾਬ ਵੀ ਦੇਵਾਂਗੇ ਜੇ ਨਹੀਂ ਆ ਕੰਪਨੀਆਂ ਬਣਾਉਣੀਆਂ ਤਾਂ ਯਾਰ ਜਵਾਬ ਤਾਂ ਦੇਣਾ ਪਊਗਾ ਦੇਵਾਂਗੇ ਉਹਨਾਂ ਦਾ ਰਾਈਟ ਆ ਖੜੇ ਮੱਥੇ ਦੇਵਾਂਗੇ ਲੇਕਿਨ ਜਿੱਥੇ ਤਾਈਂ ਪੰਜਾਬ ਦੀ ਗੱਲ ਆ ਉਹ ਕਰਨੋਂ ਰਾਣੇ ਨੇ ਨਹੀਂ ਹਟਣਾ ਰਾਣਾ ਪੰਜਾਬ ਦੀ ਗੱਲ ਚਾਹੇ ਕਿਸਾਨ ਦੀ ਹੋਵੇ ਚਾਹੇ ਇੰਡਸਟਰੀ ਦੀ ਹੋਵੇ ਜਿੰਨ ਮਿਲਾਂ ਚ ਵੀ ਮੈਂ ਜਾਣਾ ਸੀ ਦੇਖੋ ਜਿੰਨੇ ਮਿਲਾ ਸਾਡੀਆਂ ਬੰਦ ਸਪਿੰਨਿੰਗ ਮਿਲਾਂ ਸਾਡੀਆਂ ਬੰਦ ਕਾਟਨ ਸਾਡੀ ਖਤਮ ਇਹ ਕੋਣ ਮੁੱਦਾ ਚੱਕੂਗਾ ਕਿਸੇ ਨੇ ਤੇ ਚੱਕਣਾ ਸੋ ਇਹ ਮੁੱਦਾ ਮੈਂ ਚੱਕਣਾ ਚਾਹੁੰਦਾ ਸੀ ਔਰ ਇਸ ਨੂੰ ਮੈਂ ਜਾਰੀ ਰੱਖਾਂਗਾ ਔਰ ਕਿਸੇ ਮੇਰੇ ਵੀਰ ਨੇ ਮੇ ਤੋਂ ਕੋਈ ਸਵਾਲ ਵਿਦਨ ਲਿਮਿਟਸ ਸ਼ੋਰਟ ਦੇ ਵਿੱਚ ਪੁੱਛਣਾ ਹੋਵੇ ਤਾਂ ਪੁੱਛ ਸਕਦਾ रिकवरी की कुछ होती है रिकवरी कितनी होनी चाहिए मेरे करो तू ही की, की आस रख दियो <laughs> भाई राणा मैं मैं कह रहा हूं राणा तो राणा राणा ਦਾ ਕਰੋ ਕੀ ਮਿਲਣਾ ਚਾਹੀਦਾ ਸੀ ਬੋਲੋ ਤੂੰ ਕਿੰਨਾ ਕੁ ornaments ਕਿੰਨਾ ਕੁ 5000000 ਤੋਂ ਤੁਸੀਂ ਆਪ ਹੀ ਕਹਿ ਰਹੇ ਹੋ ਜੀ ਅਸਲੀ ਸਰਕਰਨਓਵਰ ਟਰਨਓਵਰ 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 ਮੈਂ ਤੁਹਾਨੂੰ ਦੱਸਦਾ ਅੰਦਾਜ਼ਾ ਨਹੀਂ ਲੱਗਦਾ ਨਹੀਂ ਤੁਸੀਂ ਅੰਦਾਜ਼ਾ ਲਾਓ ਯਾਰ ਸੈਰੀ ਦਾ ਬੰਦਾ ਕਰੀਬਾ ਨੂੰ ਸੁਪਨੇ 100 ਰੁਪਏ ਆਜਾ ਤੁਹਾਡੇ ਅਜਾ ਤੁਹਾਡੇ ਘਰ ਕਿੰਨੇ ਪੈਸੇ ਪਏ ਹੋਣਗੇ ਹੁੰਦਾ ਹੀ ਨਹੀਂ ਮੈਂ ਕਹਿੰਦਾ ਕਿਨ ਮੈਂ ਕਿਉਂ ਨਹੀਂ ਹੁੰਦੇ ਸੈਲਰੀ ਲਿਆ ਕੇ ਘਰ ਰੱਖਦੇ ਹਾਂ ਕਿ ਨਹੀਂ 2-4 ਲੱਖ ਰੁਪਏ ਮੁੰਬਲੀ ਜੀ ਕਰ ਲੈਣਾ ਬੋਲੋ ਮੇਰੇ ਘਰਿਆ 16-17 ਲੱਖ ਰੁਪਏ ਹੈਲੋ ਇੱਕ ਮਿੰਟ ਬੋਲੋ ਮੇਰੇ ਘਰ 16-17-18 ਲੱਖ ਜੋ ਵੀ ਇਹਨਾਂ